ਲਾਲਜੀਤ ਸਿੰਘ ਭੁੱਲਰ ਜਿੰਦਾਬਾਦ, ਮੰਤਰੀ ਸਾਹਿਬ ਜਿੰਦਾਬਾਦ, ਮੰਤਰੀ ਸਾਹਿਬ ਜਿੰਦਾਬਾਦ, ਮੰਤਰੀ ਲਾਲਜੀਤ ਸਿੰਘ ਭੁੱਲਰ ਜਿੰਦਾਬਾਦ, ਮੰਤਰੀ ਸਾਹਿਬ ਜਿੰਦਾਬਾਦ।
ਅੱਜ ਸ਼ਹਿਰ ਦੀਆਂ ਵੱਖ-ਵੱਖ ਵਾਰਡਾਂ ਦੇ ਵਿੱਚ ਭਰਵੇਂ ਇਕੱਠ ਹੋਏ, ਡੋਰ ਟੂ ਡੋਰ ਵੀ ਕੀਤਾ। ਸਾਰੀਆਂ ਵਾਰਡਾਂ ਦੇ ਵਿੱਚ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਭੈਣਾਂ ਨੇ, ਭਰਾਵਾਂ ਨੇ, ਨੌਜਵਾਨਾਂ, ਬਜ਼ੁਰਗਾਂ ਨੇ ਬੜਾ ਸਾਥ ਦਿੱਤਾ ਤੇ ਬੜਾ ਪਿਆਰ ਦਿੱਤਾ। ਹੁਣ ਮੈਨੂੰ ਲੱਗਦਾ ਰਾਤ ਦੇ ਸਾਢੇ ਨੌ ਦਸ ਦੇ ਕਰੀਬ ਟਾਈਮ ਹੋ ਗਿਆ ਤੇ ਮੇਰੀ ਭੈਣ ਰੁਪਿੰਦਰ ਕੌਰ ਅਰੋੜਾ ਨੌ ਵਾਰਡ ਤੋਂ ਐਮਸੀ ਦੀ ਉਮੀਦਵਾਰ ਆ। ਨਵਦੀਪ ਸਿੰਘ ਅਰੋੜਾ ਸਾਡੇ ਬੜੇ ਪੁਰਾਣੇ ਵਰਕਰ ਨੇ ਤੇ ਪਾਰਟੀ ਨੇ ਇਹਨਾਂ ਦੀ ਮਿਹਨਤ ਨੂੰ ਵੇਖਦਿਆਂ ਇਹਨਾਂ ਨੂੰ ਉਮੀਦਵਾਰ ਬਣਾਇਆ। ਸਾਡੀ ਭੈਣ ਰੁਪਿੰਦਰ ਕੌਰ ਅਰੋੜਾ ਨੂੰ ਇਹਨਾਂ ਨੂੰ ਇੰਨਾ ਪਿਆਰ ਵਾਰਡ ਵਾਲਿਆਂ ਨੇ ਦਿੱਤਾ, ਇੱਥੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸਾਡੀਆਂ ਭੈਣਾਂ, ਸਾਡੇ ਨੌਜਵਾਨ ਵੀਰ, ਬਜ਼ੁਰਗ, ਬੜਾ ਹੀ ਉਤਸ਼ਾਹ ਆ ਉਹਨਾਂ ਦੇ ਵਿੱਚ, ਉਹਨਾਂ ਸਾਥ ਦਿੱਤਾ ਤੇ ਲੋਕਾਂ ਨੂੰ ਵੀ ਸਮਝਿਆ ਵੀ ਜਿਹਦੀ ਸਰਕਾਰ ਆ ਉਹਦੇ ਕੌਂਸਲਰ ਬਣਾਵਾਂਗੇ ਤੇ ਸਾਡੀ ਵਾਰਡ ਦੀ, ਸਾਡੇ ਸ਼ਹਿਰ ਦੀ ਡਿਵੈਲਪਮੈਂਟ ਹੋਊਗੀ। ਇੱਥੇ ਬੜੀ ਵੱਡੀ ਸਮੱਸਿਆ ਸੀਵਰੇਜ ਦੀ, ਪੀਣ ਵਾਲੇ ਪਾਣੀ ਦੀ, ਗਲੀਆਂ ਟੁੱਟੀਆਂ ਪਈਆਂ, ਦਸ ਪੰਦਰਾਂ ਸਾਲ ਹੋ ਗਏ ਆ ਤਰਨਤਾਰਨ ਸ਼ਹਿਰ 'ਚ ਕੋਈ ਵਿਕਾਸ ਦਾ ਕੰਮ ਨਹੀਂ। ਉਹਦਾ ਵੱਡਾ ਕਾਰਨ ਹੀ ਨਗਰ ਕੌਂਸਲ ਦੀ ਜਿਹੜੀ ਇਲੈਕਸ਼ਨ ਆ ਉਹ ਅਕਾਲੀ ਦਲ ਕਾਂਗਰਸ ਵਾਲਿਆਂ ਰਲ ਕੇ ਸਟੇ ਕਰਾਈ ਸੀ। ਭਾਵੇਂ ਅਕਾਲੀਆਂ ਦੀ ਸਰਕਾਰ ਬਣਨੀ ਭਾਵੇਂ ਕਾਂਗਰਸ ਦੀ, ਇੱਥੇ ਪ੍ਰਬੰਧਕ ਲਾ ਕੇ ਤੇ ਮੁੜ ਕੇ ਆਪਦੇ ਖਾਤਿਆਂ ਦੇ ਵਿੱਚ ਪੈਸੇ ਪਾ ਲਏ ਜਾਣੇ, ਪੈਸੇ ਸਾਰੇ ਖੁਰਦ-ਬੁਰਦ ਕਰ ਦਿੱਤੇ ਜਾਣੇ। ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਹੈ, ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਜੀ ਦੀ ਅਗਵਾਈ ਦੇ ਵਿੱਚ ਸਾਡੇ ਸਰਕਾਰੀ ਵਕੀਲਾਂ ਨੇ ਹਾਈ ਕੋਰਟ 'ਤੇ ਪੇਸ਼ ਹੋ ਕੇ ਸਟੇ ਤੜਾਇਆ, ਸਟੇ ਤੜਾ ਕੇ ਇਲੈਕਸ਼ਨ ਕਰਾਈ ਆ ਤੇ ਲੋਕਾਂ ਨੂੰ ਵੀ ਸਮਝਿਆ ਵੀ ਜਿਨ੍ਹਾਂ ਨੇ ਸਟੇ ਤੜਾ ਕੇ ਇਲੈਕਸ਼ਨ ਕਰਵਾਉਂਦੇ ਆ ਇਹਨਾਂ ਦੀ ਮਨਸ਼ਾ ਇਹੋ ਹੀ ਹੋਊ ਵੀ ਵਿਕਾਸ ਹੋਵੇ ਸ਼ਹਿਰ ਦਾ ਤੇ ਲੋਕ ਵੀ ਸਾਥ ਦੇਣਗੇ। ਲੋਕ ਭਲੀ ਭਾਂਤ ਜਾਣਦੇ ਆ ਵੀ ਸਰਦਾਰ ਭਗਵੰਤ ਸਿੰਘ ਮਾਨ, ਆਮ ਆਦਮੀ ਪਾਰਟੀ, ਅਰਵਿੰਦ ਕੇਜਰੀਵਾਲ ਜੀ ਲੋਕਾਂ ਦੇ ਮਸੀਹਾ ਨੇ, ਲੋਕਾਂ ਲਈ ਕੰਮ ਕਰਦੇ ਆ ਤੇ ਲੋਕ ਫਤਵਾ ਵੀ ਦੇਣਗੇ। ਲੋਕ ਬੜਾ ਪਿਆਰ ਦੇ ਰਹੇ ਆ। ਮੇਰੇ ਭਰਾ ਨਵਦੀਪ ਨੂੰ, ਰੁਪਿੰਦਰ ਕੌਰ ਨੂੰ ਬੜਾ ਪਿਆਰ, ਬੜਾ ਮਾਣ ਮਿਲਦਾ ਪਿਆ ਤੇ ਪੱਚੀ ਦੀਆਂ ਪੱਚੀ ਵਾਰਡਾਂ ਆਮ ਆਦਮੀ ਪਾਰਟੀ ਵੱਡੇ ਬਹੁਮਤ ਨਾਲ, ਸ਼ਾਨ ਨਾਲ ਜਿੱਤੂਗੀ ਤੇ ਨਗਰ ਕੌਂਸਲ ਦਾ ਆਮ ਆਦਮੀ ਪਾਰਟੀ ਦਾ ਪ੍ਰਧਾਨ ਬਣ ਕੇ ਅਸੀਂ ਸ਼ਹਿਰ ਦਾ ਬਹੁਤ ਪੱਕੀ ਵਿਕਾਸ ਕਰਾਵਾਂਗੇ। ਗੁਰੂ ਅਰਜਨ ਦੇਵ ਪਾਤਸ਼ਾਹ ਦੀ ਧਰਤੀ ਆ ਤਰਨਤਾਰਨ ਸਾਹਿਬ, ਬੜਾ ਵੱਡਾ ਇਤਿਹਾਸ ਆ ਗੁਰੂ ਅਰਜਨ ਦੇਵ ਪਾਤਸ਼ਾਹ ਦਾ ਤੇ ਮਹਾਰਾਜ ਕਿਰਪਾ ਕਰੇ ਗੁਰੂ ਅਰਜਨ ਦੇਵ ਪਾਤਸ਼ਾਹ ਆਮ ਆਦਮੀ ਪਾਰਟੀ ਦੀ ਨਗਰ ਕੌਂਸਲ ਬਣਾਉਣ ਤੇ ਇਹ ਸਾਰੇ ਸਾਥੀ ਰਲ ਕੇ ਤਰਨਤਾਰਨ ਸ਼ਹਿਰ ਦਾ ਵਿਕਾਸ ਕਰਾਉਣ।
ਮੰਤਰੀ ਪਾਰਟੀ ਨਾਲ ਆਪਣਾ ਕੋਈ ਮੁਕਾਬਲਾ ਵੀ ਹੈਗਾ?
ਵੇਖੋ, ਕਿਸੇ ਪਾਰਟੀ ਨਾਲ ਕੋਈ ਮੁਕਾਬਲਾ ਨਹੀਂਗਾ, ਇਹ ਇਮਾਨਦਾਰ ਪਾਰਟੀ ਆ, ਜੋ ਕਹਿੰਦੀ ਉਹ ਕਰਦੀ ਆ। ਮੁਕਾਬਲਾ ਸੱਚ ਦਾ ਝੂਠ ਨਾਲ, ਦੂਜੀਆਂ ਪਾਰਟੀਆਂ ਝੂਠ ਆ, ਆਮ ਆਦਮੀ ਪਾਰਟੀ ਸੱਚ ਆ। ਦੋ ਹਜ਼ਾਰ ਬਾਈ ਦੀ ਇਲੈਕਸ਼ਨ ਤੋਂ ਪਹਿਲਾਂ ਜਿੰਨੀਆਂ ਗਰੰਟੀਆਂ ਦਿੱਤੀਆਂ, ਬਿਜਲੀ ਮਾਫ ਕੀਤੀ, ਸਕੂਲ ਆਫ ਐਮੀਨੈਂਸ ਬਣਾਏ, ਸਕੂਲਾਂ ਦਾ ਸਿਸਟਮ ਠੀਕ ਕੀਤਾ, ਟੀਚਰ ਭਰਤੀ ਕੀਤੇ, ਟੀਚਰ ਪੱਕੇ ਕੀਤੇ, ਮਹੱਲਾ ਕਲੀਨਿਕ ਬਣਾਏ। ਤਰਨਤਾਰਨ ਸ਼ਹਿਰ 'ਚ ਵੀ ਚਾਰ ਮਹੱਲਾ ਕਲੀਨਿਕ ਬਣੇ ਜਿੱਥੇ ਦਵਾਈਆਂ, ਇਲਾਜ, ਟੈਸਟ ਫ੍ਰੀ ਹੁੰਦੇ ਪਏ ਆ। ਪੁਰਾਣੇ ਬਿਜਲੀ ਬਿੱਲਾਂ ਦੇ ਬਕਾਏ ਮਾਫ ਕੀਤੇ, ਭਾਵੇਂ ਕਿਸੇ ਦਾ ਤਿੰਨ ਲੱਖ ਹੀ ਤੇ ਭਾਵੇਂ ਪੰਜ ਲੱਖ ਹੀ, ਇਕੱਤੀ ਦਸੰਬਰ ਦੋ ਹਜ਼ਾਰ ਬਾਈ ਤੱਕ ਸਾਰੇ ਬਕਾਏ ਮਾਫ ਕੀਤੇ।
ਬੀਬੀਆਂ ਦਾ ਬੱਸਾਂ ਦਾ ਸਫ਼ਰ ਜਿਹੜਾ ਕਿਰਾਇਆ ਬਿਲਕੁਲ ਮਾਫ ਆ। ਉਹਦੇ ਬਾਅਦ ਇੱਕੋ ਗਰੰਟੀ ਰਹਿ ਗਈ ਆ, ਇੱਕ ਹਜ਼ਾਰ ਬੀਬੀਆਂ ਨੂੰ ਜਿਹੜਾ ਦੇਣਾ ਹਰ ਮਹੀਨੇ ਅਠਾਰਾਂ ਸਾਲ ਤੋਂ ਵੱਧ ਉਮਰ ਦੀਆਂ ਨੂੰ। ਉਹ ਵੀ ਮਾਨ ਸਾਹਿਬ ਨੇ ਕਹਿਤਾ ਕਿ ਜਿਹੜਾ ਆਉਣ ਵਾਲਾ ਬਜਟ ਉਹਦੇ 'ਚ ਪੈਸੇ ਭੈਣਾਂ ਲਈ ਰੱਖਾਂਗੇ, ਇੱਕ ਹਜ਼ਾਰ ਰੁਪਈਆ ਵੀ ਦੇਵਾਂਗੇ। ਆਮ ਆਦਮੀ ਪਾਰਟੀ ਆ, ਉਹ ਸੱਚ ਬੋਲਦੀ, ਜੋ ਕਹਿੰਦੀ ਉਹ ਕਰਕੇ ਵਿਖਾਉਂਦੀ ਆ। ਪੁਰਾਣੀਆਂ ਰਵਾਇਤੀ ਪਾਰਟੀਆਂ ਦੇ ਛੱਤੀ ਸੌ ਵਾਅਦੇ ਕਰਦੇ, ਇੱਕ ਵੀ ਪੂਰਾ ਨਹੀਂ ਕਰਦੇ। ਮੁਕਾਬਲਾ ਜਿਹੜਾ ਉਹ ਸੱਚ ਦਾ ਝੂਠ ਨਾਲ, ਸੱਚ ਜਿੱਤੂਗਾ, ਝੂਠ ਹਾਰੂਗਾ। ਧੰਨਵਾਦ।
ਇੱਕ ਮਿੰਟ ਮੰਤੇ ਨਵਦੀਪ, ਇੱਧਰ ਕਰ ਲਈਏ। ਨਵਦੀਪ ਅਰੋੜਾ ਜੀ, ਤੁਹਾਡੀ ਚੋਣ ਮੁਹਿੰਮ ਨੂੰ ਕਿਸ ਤਰ੍ਹਾਂ ਦਾ ਬਲ ਮਿਲ ਰਿਹਾ? ਪੋਸਟਰ ਲਗਾਤਾਰ ਪਾੜੇ ਜਾ ਰਹੇ, ਕੀ ਕਹਿਣਾ? ਦੋ ਲਾਈਨਾਂ ਦੇ ਵਿੱਚ ਆਪਣੇ।
ਸਭ ਤੋਂ ਪਹਿਲਾਂ ਇੱਥੇ ਆਈ ਹੋਈ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਸਾਰੀ ਟੀਮ ਦਾ, ਜਿਨ੍ਹਾਂ ਨੇ ਮੇਰਾ ਬਹੁਤ ਜ਼ਿਆਦਾ ਸਾਥ ਦਿੱਤਾ, ਤੇ ਇੱਥੇ ਆਏ ਹੋਏ ਮੰਤਰੀ ਸਾਹਿਬ ਜੀ ਦਾ ਬਹੁਤ ਬਹੁਤ ਸਵਾਗਤ ਹੈ ਜੀ। ਮੈਂ ਜੀ ਵੇਖੋ ਮੰਤਰੀ ਸਾਹਿਬ ਤੁਹਾਨੂੰ ਕਹਿ ਰਿਹਾ ਵਾਂ, ਸਮਝ- ਦੱਸ ਰਿਹਾ ਵਾਂ ਕਿ ਮੇਰੀ ਵਾਰਡ ਦੇ ਵਿੱਚ ਸਾਰੇ ਪਾਸੇ ਹੀ ਇਹੀ ਹਾਲ ਆ ਕਿ ਕਦੀ ਕੋਈ ਪਿੱਛੇ, ਕਦੀ ਕੋਈ ਪਿੱਛੇ ਆ ਜਾਂਦਾ ਵਾ, ਤੇ ਬੋਰਡ ਸਾਰੇ ਸਾਡੇ ਪਾਟਣ ਦੇ ਆ, ਕੋਈ ਸਾਨੂੰ ਸਹੂਲਤ ਨਹੀਂ ਮਿਲ ਰਹੀ ਜੇ। ਮਤਲਬ ਕਿ ਤੁਸੀਂ ਸਾਡਾ ਸਾਥ ਦਿਓ ਤੇ ਜਿਤਾਓ।
ਮੈਂ ਬਹੁਤ ਬਹੁਤ ਧੰਨਵਾਦੀ ਹਾਂ ਸਾਰੇ ਵਾਰਡ ਵਾਸੀਆਂ ਦੀ, ਜਿਨ੍ਹਾਂ ਨੇ ਆਪਣਾ ਕੀਮਤੀ ਸਮਾਂ ਸਾਡੇ ਲਈ ਕੱਢਿਆ, ਤੇ ਮੰਤਰੀ ਸਾਹਿਬ ਲਈ ਜਿਹੜੇ ਇਸ ਜਗ੍ਹਾ ਤੇ ਆਏ ਨੇ, ਮੈਂ ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦੀ ਹਾਂ। ਬਾਕੀ ਵਾਰਡ ਦੇ ਵਿੱਚ ਜੋ ਸਮੱਸਿਆਵਾਂ ਆ ਰਹੀਆਂ ਨੇ, ਮੈਨੂੰ ਘਰ ਘਰ ਜਾ ਕੇ ਬਹੁਤ ਸਮੱਸਿਆਵਾਂ ਦਾ ਪਤਾ ਲੱਗ ਰਿਹਾ ਹੈ, ਜਿਵੇਂ ਸੀਵਰੇਜ ਦੀ ਪ੍ਰੋਬਲਮ ਆਈ ਹੈ ਵਾਰਡ ਦੇ ਵਿੱਚ, ਹੋਰ ਸਮੱਸਿਆਵਾਂ ਕਾਫੀ ਆਈਆਂ ਨੇ, ਜਿੱਦਾਂ ਸੀਵਰੇਜ ਦੀ, ਬਾਲਿਆਂ ਦੀਆਂ ਛੱਤਾਂ। ਅਸੀਂ ਉਹਨਾਂ ਦਾ ਜ਼ਰੂਰ ਹੱਲ ਕਰਾਂਗੇ। ਪਿਛਲੇ ਦੋ ਸਾਲਾਂ ਤੋਂ ਮੇਰੇ ਹਸਬੈਂਡ ਇਹ ਸੇਵਾ ਵਿੱਚ ਹਾਜ਼ਰ ਨੇ ਤੇ ਅੱਗੋਂ ਵੀ ਅਸੀਂ ਮਿਲ ਕੇ ਇਹ ਸੇਵਾ ਨੂੰ ਪੂਰੀ ਕਰਾਂਗੇ।